ਅਨੋਖੇ ਅਮਰ ਸ਼ਹੀਦ baba deep singh ji, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਅੱਜ ਦੁਨੀਆ ਭਰ ਵਿੱਚ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਇਸੇ ਦੇ ਚਲਦੇ baba deep singh ji ਦੇ ਤਿੰਨ ਸੌ ਬਤਾਲੀਵੇਂ ਪ੍ਰਕਾਸ਼ ਪੁਰਬ ਨੂੰ ਦੇ ਸਬੰਧ ਵਿੱਚ ਅੱਜ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ Pahuwind ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀਆਂ, ਢਾਡੀਆਂ, ਕਥਾਵਾਚਕਾਂ ਵੱਲੋਂ baba deep singh ji ਦਾ ਸਿੱਖੀ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਫਾਊਂਡੇਸ਼ਨ ਦੇ ਪ੍ਰਧਾਨ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਇਸ ਸਥਾਨ ਤੇ ਸਮਾਗਮ ਚੱਲ ਰਹੇ ਹਨ। ਇਸ ਦੇ ਸਬੰਧ ਵਿੱਚ ਮੁੱਖ ਸਮਾਗਮ ਤਹਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਇਸ ਮੌਕੇ ਤੇ ਦੇਖੋ DALL T V ਦੀ ਇੱਕ ਵਿਸ਼ੇਸ਼ ਰਿਪੋਰਟ।
ਐਡੇ ਐਡੇ ਭਾਰੇ ਸਾਰੇ ਆ ਜਦੋਂ ਸੇਵਾਵਾਂ ਤੁਹਾਡੀ ਕਿਰਪਾ ਨਾਲ ਬੀਬੀ ਕੋਲਾ ਭਲਾਈ ਕੇਂਦਰ ਟਰਸਟ, ਭਾਈ ਹਰਮਿੰਦਰ ਸਿੰਘ ਜੀ ਜਿਨ੍ਹਾਂ ਦੀਆਂ ਇੱਥੇ ਡਿਊਟੀਆਂ ਨੇ, ਹੁਣ ਅਗਲਾ ਪ੍ਰੋਗਰਾਮ ਹੁੰਦਾ ਤੇ ਬਾਬਾ ਜੀ ਦੇ ਦਿਹਾੜੇ ਤੇ ਵੀ ਅੰਮ੍ਰਿਤ ਸੰਚਾਰ, ਅੱਜ ਵੀ ਅੰਮ੍ਰਿਤ ਸੰਚਾਰ ਹੋ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਪਿਆਰੇ ਆ ਕੇ ਇਹ ਦਾਤ ਦੇ ਰਹੇ ਨੇ ਤੇ ਕੱਲ੍ਹ ਵੀ ਅੰਮ੍ਰਿਤ ਸੰਚਾਰ ਹੈ ਤੇ ਦਸ ਤੋਂ ਚਾਰ ਚੁਪਹਿਰਾ ਵੀ ਹੈ ਕੱਲ੍ਹ। ਸਭ ਸੰਗਤਾਂ ਨੇ ਆਪਣੀ ਰੂਟੀਨ 'ਚ ਅਖੀਰਲੇ ਐਤਵਾਰ ਵਿੱਚ ਪਹੁੰਚਣਾ ਹੈ। ਬਾਕੀ
ਸਾਹਿਬ ਨੂੰ ਕਦੀ ਭੁੱਲਣਗੇ, ਪੰਜ ਬਾਣੀਆਂ ਨੂੰ ਕਦੀ ਭੁੱਲਣਗੇ, ਚੌਪਈ ਸਾਹਿਬ ਨੂੰ ਕਦੀ ਨਹੀਂ ਭੁੱਲਣਗੇ, ਸੁਖਮਨੀ ਸਾਹਿਬ ਨੂੰ। ਇੱਥੋਂ ਸਾਨੂੰ ਝੋਲੀਆਂ ਭਰੀਆਂ, ਹੁਣ ਇਹਦਾ ਲੜ ਫੜ ਕੇ ਰੱਖਣਾ ਹੈ। ਬਾਬਾ ਦੀਪ ਸਿੰਘ ਇੰਜ ਜੋੜ ਰਹੇ ਨੇ ਸੰਗਤਾਂ ਨੂੰ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਉਹ।
ਸ਼ੂਗਰ ਵੀ ਚੈੱਕ ਕਰ ਦਿੰਦੇ ਜੀ, ਬਲੱਡ ਵਗੈਰਾ ਸ਼ੂਗਰ।
ਸੱਚ ਬੂਝਣ ਆਣ ਜਲਾਈਐ, ਇਹ ਤੇਲ ਦੀਵਾ ਇਉਂ ਚੱਲੈ ਕਰ ਚਾਨਣ ਸਾਹਿਬ ਤੋਲ। ਮੈਂ ਰਿਪੀਟ ਕਰਾਂਗਾ, ਕਈ ਵਾਰੀ ਕੀ ਹੁੰਦਾ ਨਾ ਜੀ ਵੀ ਤੁਸੀਂ ਵਾਰ-ਵਾਰ ਸ਼ਬਦ ਕਿਉਂ ਰਿਪੀਟ ਕਰ ਰਹੇ ਹੋ, ਮੈਂ ਇਸ ਕਰਕੇ ਕਰ ਰਿਹਾ। ਤਿੰਨ ਚਾਰ ਤੁਕਾਂ ਨੂੰ ਜੀ ਧਿਆਨ ਨਾਲ ਸੁਣਿਓ। ਬਿਨ ਤੇਲ ਦੀਵਾ ਕਿਉਂ ਜਲੈ? ਇੱਕ ਮੈਂ ਦੀਵੇ ਦੇ ਅਰਥ ਕੀਤੇ ਸਰੀਰ ਦੀਵਾ, ਹੁਣ ਮੈਂ ਅਗਲੇ ਦੀਵੇ ਦੀ ਵਿਆਖਿਆ ਕਰਨ ਲੱਗਾ, ਉਹ ਰੂਹਾਨੀ ਦੀਵਾ ਜਿਹੜਾ baba deep singh ji.
ਸਰਦਾਰ ਮੁੰਡੇ ਸਾਡੇ ਹੈ।
ਹਾਂਜੀ ਮੰਤਰੀ ਸਾਹਿਬ, ਬਾਬਾ ਜਨ baba deep singh ਦੇ ਜਨਮ ਦਿਹਾੜੇ ਨੂੰ ਸਮਰਪਿਤ ਮੇਲੇ ਵਿੱਚ ਪੁੱਜੇ ਜੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੜੇ ਕਰਮਾਂ ਭਾਗਾਂ ਵਾਲੇ ਆ ਅਸੀਂ, ਜਿਹੜੀ ਸਾਡੀ ਸ਼ਹੀਦਾਂ ਦੀ ਧਰਤੀ ਮਾਝਾ ਤੇ baba deep singh ji ਦਾ ਜਨਮ ਸਥਾਨ Pahuwind ਪਿੰਡ ਦੇ ਵਿੱਚ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਤੇ ਵੱਖ-ਵੱਖ ਸ਼ਹਿਰਾਂ ਤੋਂ, ਦੂਜੀਆਂ ਸਟੇਟਾਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੋਈਆਂ। ਅਨੋਖੇ ਅਮਰ ਸ਼ਹੀਦ baba deep singh ji ਸ਼ਹੀਦ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਆ। ਇਹਨਾਂ ਸੂਰਬੀਰ ਯੋਧਿਆਂ ਕਰਕੇ, ਸਾਡੇ ਪੂਰਵਜਾਂ ਕਰਕੇ ਅੱਜ ਵੀ ਦੁਨੀਆ ਦੇ ਉੱਤੇ ਇਹੋ ਸੇਧ ਆ ਕਿ ਜੇ ਕਿਸੇ ਦਾ ਭਲਾ ਕਰੀਏ, ਕੌਮ ਦੀ ਖਾਤਰ, ਦੇਸ਼ ਦੀ ਖਾਤਰ ਲੜੀਏ, ਤਾਂ ਉਹ ਹਮੇਸ਼ਾ ਜਿੰਨਾ ਚਿਰ ਦੁਨੀਆ ਰਹਿੰਦੀ ਓਨਾ ਚਿਰ ਹੀ ਨਾਂ ਰਹਿੰਦਾ।
ਅਮਰ ਸ਼ਹੀਦ baba deep singh ji ਸ਼ਹੀਦ ਜੀ ਦਾ ਨਾਂ ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਹੀ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਰਹੂਗਾ ਤੇ ਲੋਕ ਲੈਂਦੇ ਰਹਿਣਗੇ, ਲੋਕ ਇੱਥੇ ਨਤਮਸਤਕ ਹੁੰਦੇ ਰਹਿਣਗੇ, ਕਿਉਂਕਿ ਬਾਬਾ ਜੀ ਨੇ ਆਪਦੀ ਜ਼ਿੰਦਗੀ ਕੌਮ ਖਾਤਰ, ਦੇਸ਼ ਖਾਤਰ। ਨਹੀਂ ਤੇ ਆਪਾਂ ਵੇਖਦੇ ਹਾਂ ਕੋਈ ਆਪਦੀ ਲੜਾਈ ਲੜਦਾ, ਕੋਈ ਜਾਇਦਾਦ ਦੀ ਲੜਾਈ ਲੜਦਾ, ਜਰ ਜੋਰੂ ਜ਼ਮੀਨ ਦੀ ਲੜਾਈ ਲੜਦਾ, ਪਰ ਬਾਬਾ ਜੀ ਨੇ ਦੇਸ਼ ਖਾਤਰ, ਕੌਮ ਖਾਤਰ, ਆਪਣੇ ਸਿੱਖਾਂ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਤੇ ਰਹਿੰਦੀ ਦੁਨੀਆ ਤੱਕ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਨਾਂ ਜਿਹੜੀ ਦੁਨੀਆ ਲੈਂਦੀ ਰਹੂਗੀ ਤੇ ਇੱਥੇ ਆ ਕੇ ਲੋਕ ਆਪਦੇ ਮਨ ਦੀਆਂ ਮੁਰਾਦਾਂ ਜਿਹੜੀਆਂ ਮੰਗਦੇ ਰਹਿਣਗੇ ਤੇ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣਗੀਆਂ। ਧੰਨਵਾਦ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ ਤੇ ਕੀ
ਅਮ ਮੇਰਾ ਨਾਮ ਹੈ ਹੈ ਜੀ ਕਰਨਲ ਹਰੀ ਸਿਮਰਨ ਸਿੰਘ। ਮੈਂ ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਦਾ ਪ੍ਰਧਾਨ ਹਾਂ। ਪ੍ਰਧਾਨ ਦੀ ਡਿਊਟੀ ਬਾਬਾ ਦੀਪ ਸਿੰਘ ਵੱਲੋਂ ਮੈਂ ਨਿਭਾ ਰਿਹਾ ਤੇ ਸਾਰੇ ਸਾਰੀ ਸੰਗਤਾਂ ਨੂੰ ਇਸ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ। ਸਾਨੂੰ ਬੜੀ ਖੁਸ਼ੀ ਹੈ ਕਿ ਮੀਡੀਆ ਨੇ ਵੀ ਸਾਡਾ ਬੜਾ ਸ- ਸਹਿਯੋਗ ਸ- ਸਾਥ ਦਿੱਤਾ ਹੈ ਤੇ ਸਾਡੀ ਜਿਹੜੀ ਜਿੰਨੇ ਵੀ ਸਾਡੇ ਪ੍ਰੋਗਰਾਮ ਹੋਏ ਨੇ, ਉਹਨਾਂ ਦਾ ਲਾਈਵ ਟੈਲੀਕਾਸਟ ਵੀ ਹੋ ਰਿਹਾ ਤੇ ਅਹ, ਲੰਗਰ ਦੀ ਵੀ ਤਕਰੀਬਨ ਪੰਜੀ ਪੰਜੀ ਛੱਬੀ ਲੰਗਰ ਲੱਗੇ ਨੇ। ਕਿਸੇ ਚੀਜ਼ ਦੀ ਘਾਟ ਨਹੀਂ ਗੀ। ਸੰਗਤ ਦਾ ਬੜਾ ਸਹਿਯੋਗ ਹੈ। ਬਾਕੀ ਜਿਹੜੀ ਸਾਡੀ ਕਮੇਟੀ ਹੈਗੀ ਹੈ, ਜਿਹੜਾ ਸਾਡਾ ਫਾਊਂਡੇਸ਼ਨ ਹੈਗਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਤੇ ਖੁਸ਼ੀਆਂ ਸਾਰੇ ਅ, ਮਾਣ ਰਹੇ ਨੇ ਇਸ ਚੀਜ਼ ਦੀ। ਸਭ ਨੂੰ ਲੱਖ ਲੱਖ ਵਧਾਈ।
ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ।
ਉਸ ਚੀਜ਼
ਚੱਲਿਆ ਜਾ।